ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਪਣੇ ਭੈਣ ਭਰਾਵਾਂ ਦੀ ਅਰਦਾਸ ਕਰਾਂਗੀ ਕਿ ਵਾਹਿਗੁਰੂ ਜੀ ਤੁਹਾਨੂੰ ਅਤੇ ਤੁਹਾਡੇ ਸਾਰਿਆਂ ਦੇ ਪਰਿਵਾਰਾਂ ਨੂੰ ਤੰਦਰੁਸਤੀ ਅਤੇ ਚੜ੍ਹਦੀ ਕਲਾ ਬਖਸ਼ਣ। ਅੱਜ ਦੀ ਜਿਹੜੀ ਵੀਡੀਓ ਹੈ, ਇਹ ਬਹੁਤ ਹੀ ਖਾਸ ਹੋਣ ਵਾਲੀ ਹੈ। ਇਹ ਵੀਡੀਓ ਤੁਸੀਂ ਐਂ ਲਾ ਲਓ ਵੀ ਮੈਂ ਆਪਣੇ ਜੀਵਨ ਦੀ ਤੁਹਾਡੇ ਨਾਲ ਉਹ ਸੱਚਾਈ ਸਾਂਝੀ ਕਰਨ ਲੱਗੀ ਹਾਂ, ਜਿਹੜੀ ਕਿ ਮੈਂ ਅੱਜ ਤੱਕ ਕਦੇ ਕਿਸੇ ਨਾਲ ਨਹੀਂ ਕੀਤੀ। ਇਹ ਮੈਂ ਸੱਚਾਈ ਤਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ ਕਿਉਂਕਿ ਬਹੁਤ ਭੈਣਾਂ ਦੇ ਮੈਨੂੰ ਵੀਰਾਂ ਦੇ ਮੈਸੇਜ ਆਉਂਦੇ ਨੇ ਹਨਾ ਕਿ ਦੀਦੀ, ਸਾਡੀ ਜ਼ਿੰਦਗੀ ਦੇ ਵਿੱਚ ਨਾ ਬਹੁਤ ਦੁੱਖ ਤਕਲੀਫਾਂ ਨੇਗੀਆਂ। ਦੇਖੋ, ਦੁੱਖ ਤਕਲੀਫਾਂ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਰਹਿੰਦੀਆਂ ਨੇ। ਕਹਿੰਦੇ ਜੇ ਦੁੱਖ ਨਾ ਹੋਣ ਤਾਂ ਆਪਾਂ ਨੂੰ ਸੁੱਖਾਂ ਦਾ ਨਹੀਂ ਪਤਾ ਲੱਗਦਾ, ਜੇ ਸੁੱਖ ਨਾ ਹੋਣ ਤਾਂ ਆਪਾਂ ਨੂੰ ਦੁੱਖਾਂ ਦਾ ਨਹੀਂ ਪਤਾ ਲੱਗਦਾ ਹਨਾ। ਇਹ ਦੋ ਕੱਪੜੇ ਨੇਗੇ, ਕਹਿੰਦੇ ਇਹਨੂੰ ਪਹਿਨਣਾ ਆਪਾਂ ਨੂੰ ਪਵੇਗਾ ਹੀ ਪਵੇਗਾ। ਪਰ ਤੁਸੀਂ ਹਨਾ ਹੁੰਦਾ ਵੀ ਕਈ ਭੈਣ ਭਰਾਵਾਂ ਦੇ ਮੈਨੂੰ ਬਹੁਤ ਮੈਸੇਜ, ਮੇਰਾ ਮਨ ਬਹੁਤ ਉਦਾਸ ਹੁੰਦਾ ਹੈ ਨਾ ਇਦਾਂ ਸੁਣ ਕੇ ਕਿ ਸਾਡੀ ਜ਼ਿੰਦਗੀ ਦੇ ਵਿੱਚ ਹਨਾ ਦੁੱਖਾਂ ਤੋਂ ਸਿਵਾਏ ਕੁਝ ਵੀ ਨਹੀਂ ਹੈਗਾ। ਪਰ ਦੁੱਖਾਂ ਨੂੰ ਖਤਮ ਕਰਨ ਵਾਸਤੇ ਆਪਾਂ ਨੂੰ ਕੀ ਕਰਨਾ ਪਵੇਗਾ? ਦੁੱਖਾਂ ਨੂੰ ਖਤਮ ਕਰਨ ਵਾਸਤੇ ਆਪਾਂ ਨੂੰ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਪਵੇਗਾ, ਆਪਾਂ ਨੂੰ ਵਾਹਿਗੁਰੂ ਜੀ ਦੇ ਲੜ ਲੱਗਣਾ ਪਵੇਗਾ ਹਨਾ। ਕਿਉਂਕਿ ਦੇਖੋ, ਤਕਲੀਫ ਹਰ ਇੱਕ ਦੇ ਜੀਵਨ ਦੇ ਵਿੱਚ ਆਉਂਦੀ ਹੈ। ਮੈਂ ਵੀ ਤੁਹਾਡੇ ਨਾਲ ਆਪਣੀ ਹਨਾ ਜੀਵਨੀ ਸਾਂਝੀ ਕੀਤੀ ਹੋਈ ਹੈ ਕਿ ਪਹਿਲਾਂ ਕਿੱਦਾਂ ਮੈਂ ਬਚਪਨ ਦੇ ਵਿੱਚ ਜਦੋਂ ਹੁੰਦੀ ਸੀਗੀ ਹਨਾ, ਮੇਰੇ ਪਾਪਾ ਜੀ ਕਿਵੇਂ ਮਤਲਬ ਕਿ ਸ਼ਰਾਬ ਪੀਂਦੇ ਹੁੰਦੇ ਸੀ। ਫਿਰ ਕਿਵੇਂ ਵਾਹਿਗੁਰੂ ਜੀ ਨੇ ਹਨਾ ਗੁਰੂ ਘਰ ਤੋਂ ਪਹਿਲੇ ਦਿਨ ਹੀ, ਇੱਕ ਦਿਨ ਜਿੱਦਣ ਮੇਰੇ ਪਾਪਾ ਜੀ ਦੀਵਾਨਾਂ ਤੇ ਗਏ ਸੀ, ਕਿਵੇਂ ਉਹਨਾਂ ਦੀ ਜ਼ਿੰਦਗੀ ਬਦਲੀ ਸੀ ਤੇ ਕਿਵੇਂ ਸਾਡਾ ਪਰਿਵਾਰ ਹਨਾ ਫਰਸ਼ਾਂ ਤੋਂ ਅਰਸ਼ਾਂ ਤੱਕ। ਵੀਡੀਓ ਨੂੰ ਹਨਾ ਸਕਿਪ ਨਾ ਕਰਿਓ, ਕਿਉਂਕਿ ਕਹਿੰਦੇ ਹੁੰਦੇ ਨੇ, ਕਹਿੰਦੇ ਕੋਈ ਪਤਾ ਨਹੀਂ ਹੁੰਦਾ ਆਪਣਾ ਕਿਸ ਚੀਜ਼ ਦੇ ਨਾਲ ਆਪਣੀ ਜ਼ਿੰਦਗੀ ਹਨਾ ਬਦਲ ਜਾਵੇ। ਤੇ ਉਸ ਤੋਂ ਬਾਅਦ ਦੇਖੋ ਫਿਰ ਹੌਲੀ ਹੌਲੀ ਹਨਾ ਆਪਾਂ ਨੂੰ ਹੁੰਦਾ ਵੀ ਹਨਾ ਹੁਣ ਤਾਂ ਮੇਰੀ ਉਮਰ ਵੀ ਲੰਘ ਗਈ ਹੈ, ਹੁਣ ਕੀ ਹੈ, ਹੁਣ ਨਹੀਂ ਕੁਝ ਬਣਦਾ, ਹੁਣ ਤਾਂ ਜ਼ਿੰਦਗੀ ਦੇ ਵਿੱਚ ਧੱਕੇ ਨੇ ਬਸ ਹਨਾ, ਪੰਜ ਚਾਰ ਸਾਲ ਹੈਗੇ ਨੇ, ਪਤਾ ਨਹੀਂ ਨਹੀਂ ਹੈਗੇ ਹਨਾ। ਪਰ ਮੈਂ ਅਕਸਰ ਕਹਿੰਦੀ ਹੁੰਦੀ ਹਾਂ ਵੀ ਕਦੇ ਵੀ ਨੈਗੇਟਿਵ ਨਾ ਸੋਚੋ, ਹਮੇਸ਼ਾ ਤੁਸੀਂ ਪੋਜ਼ਿਟਿਵ ਸੋਚੋ ਹਨਾ। ਮੈਂ ਜੋ ਵੀ ਸੋਚਿਆ ਵਾਹਿਗੁਰੂ ਜੀ ਨੇ ਹਨਾ ਉਸ ਚੀਜ਼ ਨੂੰ ਪੂਰਾ ਕੀਤਾ, ਕਿਉਂਕਿ ਮੈਨੂੰ ਵਾਹਿਗੁਰੂ ਜੀ ਤੇ ਇੰਨਾ ਵਿਸ਼ਵਾਸ ਹੈ। ਦੇਖੋ, ਮੈਂ ਕਹਾਂ ਵੀ ਮੈਂ ਕਰਦੀ ਹਾਂ, ਨਹੀਂ, ਇਹ ਵੀ ਵਾਹਿਗੁਰੂ ਜੀ ਹੀ ਕਰਵਾਉਣ ਵਾਲੇ ਨੇ। ਕਿਉਂਕਿ ਜਦੋਂ ਵਾਹਿਗੁਰੂ ਜੀ ਨੇ ਕਿਸੇ ਇਨਸਾਨ ਨੂੰ ਹਨਾ ਮਤਲਬ ਕਿ ਉਹਦੇ ਮੁਕਾਮ ਤੇ ਪਹੁੰਚਾਉਣਾ ਹੁੰਦਾ ਹੈ ਜਾਂ ਉਹਨੂੰ ਕਹਿੰਦੇ ਹੁੰਦੇ ਨੇ ਵੀ ਹਨਾ ਬੁਲੰਦੀਆਂ ਤੇ ਲੈ ਕੇ ਜਾਣਾ ਹੁੰਦਾ ਹੈ ਹਨਾ, ਤਾਂ ਉਹ ਆਟੋਮੈਟਿਕ ਹੀ ਉਸ ਨੂੰ ਹਨਾ ਵਾਹਿਗੁਰੂ ਜੀ ਤੇ ਵਿਸ਼ਵਾਸ ਆਉਣ ਲੱਗ ਜਾਂਦਾ ਹੈਗਾ। ਦੇਖੋ, ਦੁੱਖਾਂ ਦੇ ਵਿੱਚ ਆਪਾਂ ਜਦੋਂ ਹੁੰਨੇ ਆ ਉਦੋਂ ਜ਼ਿਆਦਾ ਸਿਮਰਨ ਕਰੋ, ਕਿਉਂਕਿ ਉਸ ਟਾਈਮ ਆਪਣਾ ਮਨ ਹੁੰਦਾ ਜਿਹੜਾ ਨਾ ਉਹ ਬਹੁਤ ਉਦਾਸ ਹੁੰਦਾ ਹੈਗਾ। ਜਦੋਂ ਕੋਈ ਵੀ ਆਪਾਂ ਉਦਾਸ ਹੁੰਨੇ ਆ ਨਾ, ਜਦੋਂ ਆਪਾਂ ਉਸ ਟਾਈਮ ਅਰਦਾਸ ਕਰਦੇ ਆ, ਕਿਉਂਕਿ ਉਸ ਟਾਈਮ ਆਪਾਂ ਨੂੰ ਜਿਵੇਂ ਕਿ ਮਾਂ-ਬਾਪ ਦਾ, ਭੈਣ ਭਰਾਵਾਂ ਦਾ, ਕਿਸੇ ਦਾ ਸਹਾਰਾ ਨਹੀਂ ਹੁੰਦਾ। ਉਸ ਟਾਈਮ ਆਪਣਾ ਨਿਠੱਲੇ ਹੁੰਨੇ ਆ। ਜਿਵੇਂ ਤੁਸੀਂ ਦੇਖਿਆ ਨਾ ਤੁਹਾਡੇ ਬਾਰਾਂ ਦੇ ਵਿੱਚ ਦਰਵਾਜ਼ੇ ਤੇ ਮੰਗਤਾ ਆਉਂਦਾ ਕੋਈ ਹਨਾ, ਆਪਾਂ ਨੂੰ ਬਹੁਤ ਝਿੜਕਦੇ ਆ ਹਨਾ, ਆਪਾਂ ਕਹਿੰਦੇ ਵਗ ਜਾ ਵਗ ਜਾ, ਸਾਡੇ ਅਸੀਂ ਨਹੀਂ ਪਾਉਂਦੇ ਹੈਗੇ, ਇਦਾਂ ਕਰੀ ਜਾਂਦਾ। ਉਹ ਵਿਚਾਰਾ ਫਿਰ ਵੀ ਕਰੀ ਜਾਂਦਾ ਵੀ ਥੋੜਾ ਜਿਹਾ ਦੇ ਦਿਓ, ਥੋੜਾ ਜਿਹਾ ਆਹ ਪਾ ਦਿਓ, ਥੋੜਾ ਜਿਹਾ। ਆਪਾਂ ਕਈ ਵਾਰੀ ਨਾ ਹਨਾ ਤਰਸ ਕਰਕੇ ਪਾ ਦਿੰਦੇ ਆ, ਕਈ ਵਾਰੀ ਗੁੱਸੇ 'ਚ ਪਾ ਦਿੰਦੇ ਆ ਉਹਨੂੰ ਹਨਾ, ਜੋ ਵੀ ਉਹ ਮੰਗਦਾ ਹੁੰਦਾ। ਇਸੇ ਤਰੀਕੇ ਨਾਲ ਨਾ ਮਹਾਂਪੁਰਸ਼ ਕਹਿੰਦੇ ਨੇ, ਕਹਿੰਦੇ ਜਦੋਂ ਤੂੰ ਮੰਗਣਾ ਹੈ ਨਾ ਤਾਂ ਵਾਹਿਗੁਰੂ ਜੀ ਅੱਗੇ ਇਸ ਤਰੀਕੇ ਨਾਲ ਝੋਲੀ ਅੱਡ ਕੇ ਨਾ ਮੰਗਤੇ ਦੀ ਤਰ੍ਹਾਂ ਮੰਗ।
ਕਿਉਂਕਿ ਬੱਚੇ ਦੇਖੋ, ਜਦੋਂ ਆਪਾਂ ਤੋਂ ਮੰਗਦੇ ਆ, ਆਪਣੇ ਬੱਚਿਆਂ ਵਾਲੇ ਆ ਜਿਹੜੇ ਹਨਾ, ਉਹ ਮੰਗੀ ਜਾਂਦੇ ਆ, ਮੰਮਾ ਆ ਦੇ ਦਿਓ, ਮੰਮਾ ਆ ਦੇ ਦਿਓ। ਆਪਾਂ ਪਹਿਲਾਂ ਘੂਰੀ ਜਾਂਦੇ, ਆਪਾਂ ਕਹੀ ਜਾਂਦੇ ਨਹੀਂ ਨਹੀਂ, ਆਪਾਂ ਫਿਰ ਕਹਿੰਦੇ ਲੈ ਪੰਜ ਕੁ ਮਿੰਟ ਲੈ ਲੈ, ਚੱਲ ਚੱਲ ਤੂੰ ਦਾ ਆਹ ਚੀਜ਼ ਲੈ ਲੈ, ਚੱਲ ਥੋੜੀ ਖਾਈ ਹਨਾ, ਤਾਂ ਤੂੰ ਜ਼ਿਆਦੇ ਨਾ ਖਾਈ। ਇਸੇ ਤਰੀਕੇ ਦੇ ਨਾਲ ਜਦੋਂ ਆਪਾਂ ਵਾਹਿਗੁਰੂ ਜੀ ਤੋਂ ਬਾਰ-ਬਾਰ ਬਾਰ-ਬਾਰ ਉਹੀ ਚੀਜ਼ ਮੰਗੀ ਜਾਂਦੇ ਆ ਨਾ, ਤਾਂ ਵਾਹਿਗੁਰੂ ਜੀ ਉਹ ਚੀਜ਼ ਜ਼ਰੂਰ ਤੁਹਾਨੂੰ ਦਿੰਦੇ ਆ ਹਨਾ। ਇਹ ਮੇਰੀ ਖੁਦ ਦੀ ਜੀਵਨੀ ਹੈਗੀ, ਜੋ ਮੈਂ ਮੰਗਿਆ ਵਾਹਿਗੁਰੂ ਜੀ ਤੋਂ ਉਹੀ ਵਾਹਿਗੁਰੂ ਜੀ ਨੇ ਮੇਰੀ ਝੋਲੀ ਪਾਇਆ ਹੈਗਾ। ਪਰ ਮੰਗ ਹੋਵੇ ਤੁਹਾਡੀ ਹਨਾ ਜਿਹੜੀ ਕਿ ਆਪਣੇ ਪਰਿਵਾਰ ਦੇ ਭਲੇ ਲਈ, ਇਹ ਨਾ ਹੋਵੇ ਹਨਾ ਵੀ ਮੇਰੀ ਸੱਸ ਮਰ ਜੇ, ਮੇਰਾ ਸਹੁਰਾ ਮਰ ਜੇ ਜਾਂ ਗੁਆਂਢੀਆਂ ਦਾ ਹਨਾ, ਇਹ ਚੀਜ਼ਾਂ ਨਾ ਹੋਣ ਹਨਾ ਇਸ ਚੀਜ਼ ਦੇ ਵਿੱਚ। ਦੇਖੋ ਚਲੋ ਇਹ ਤੇ ਇੱਕ ਮਜ਼ਾਕ ਵਾਲੀ ਗੱਲ ਹੋ ਗਈ। ਕਹਿੰਦੇ ਮੰਗਣਾ ਤਾਂ ਸਰਬੱਤ ਦਾ ਭਲਾ ਮੰਗ, ਜੇ ਤੂੰ ਕਹਿੰਦੇ ਵਿਹੜੇ ਸੁੱਖ ਤਾਂ ਕਹਿੰਦੇ ਖੇੜੇ, ਜੇ ਖੇੜੇ ਸੁੱਖ ਤਾਂ ਵਿਹੜੇ ਸੁੱਖ ਹਨਾ। ਜੇ ਤੂੰ ਕਹਿੰਦੇ ਗੁਆਂਢੀਆਂ ਦੀ ਸੁੱਖ ਮੰਗੇਗਾ ਤਾਂ ਵਾਹਿਗੁਰੂ ਜੀ ਤੇਰੇ ਘਰ ਉਸ ਤੋਂ ਪਹਿਲਾਂ ਸੁੱਖ ਲੈ ਕੇ ਆਉਣਗੇ। ਕਦੇ ਵੀ ਕਿਸੇ ਦੀ ਤਰੱਕੀ ਤੇ ਜੈਲਸੀ ਨਾ ਕਰੋ, ਕਦੇ ਵੀ ਇਹ ਨਾ ਸੋਚੋ ਵੀ ਹਾਂ ਉਹ ਤਾਂ ਐਡਾ ਹੋ ਗਿਆ ਮੈਂ ਤਾਂ। ਕਹਿੰਦੇ ਜਿੰਨਾ ਆਪਾਂ ਦੂਜੇ ਦੀ ਚੀਜ਼ ਦੇ ਹਨਾ ਦੁਖੀ ਹੁੰਨੇ ਆ, ਦੂਜੇ ਦੀ ਚੀਜ਼ ਤੇ ਆਪਾਂ ਕਹਿੰਦੇ ਆ ਵੀ ਲੈ ਉਹਨਾਂ ਦੇ ਤਾਂ ਪਤਾ ਨਹੀਂ ਕਿੱਥੋਂ ਇੰਨੀ ਕਮਾਈ ਆਈ ਜਾਂਦੀ ਆ, ਪਤਾ ਨਹੀਂ ਕਿੱਥੋਂ ਇਹ ਹੋਈ ਜਾਂਦਾ ਹਨਾ। ਤਾਂ ਕਹਿੰਦੇ ਵਾਹਿਗੁਰੂ ਜੀ ਦੇਖਦਾ ਵੀ ਇਹ ਦੂਸਰੇ ਦੀ ਚੀਜ਼ ਦੇ ਉੱਤੇ ਦੁਖੀ ਹੋ ਰਿਹਾ, ਤਾਂ ਵਾਹਿਗੁਰੂ ਜੀ ਉਹਦੇ ਜਿਹੜੇ ਔਗਣ ਹੁੰਦੇ ਨੇ ਨਾ ਉਹ ਆਪਣੇ ਵਿੱਚ ਆਉਣ ਲੱਗ ਜਾਂਦੇ ਨੇ। ਹਮੇਸ਼ਾ ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖੋ ਤੇ ਸੋਚੋ ਸਵੇਰੇ ਉੱਠਦੇ ਵੀ, ਸ਼ਾਮ ਨੂੰ ਸੌਂਦੇ ਵੀ ਕਿ ਵਾਹਿਗੁਰੂ ਜੀ ਜਿਹੜਾ ਅੱਜ ਦਾ ਮੇਰਾ ਦਿਨ ਇਹ ਲੰਘਿਆ ਹੈ, ਇਹ ਮੇਰੇ ਦੁੱਖਾਂ ਦਾ ਅੰਤ ਸੀ ਤੇ ਜਿਹੜੀ ਮੇਰੀ ਆਉਣ ਵਾਲੀ ਸਵੇਰ ਹੈ ਵਾਹਿਗੁਰੂ ਜੀ ਉਸ ਨੂੰ ਇੰਨੀ ਸੋਹਣੀ ਬਣਾ ਦੇਣਾ, ਕਿਉਂਕਿ ਮੈਨੂੰ ਤੁਹਾਡੇ ਤੇ ਵਿਸ਼ਵਾਸ ਹੈ ਕਿ ਤੁਸੀਂ ਮੇਰੇ ਮਾੜੇ ਦਿਨਾਂ ਨੂੰ ਕੱਟ ਕੇ ਚੰਗੇ ਦਿਨ ਜ਼ਰੂਰ ਲੈ ਕੇ ਆਵੋਗੇ। ਦੇਖੋ ਜਦੋਂ ਤੁਸੀਂ ਸੋਚਣਾ ਉਦੋਂ ਤੁਸੀਂ ਪੋਜ਼ੀਟਿਵ ਹੀ ਸੋਚੋ, ਕਦੇ ਵੀ ਨੈਗੇਟਿਵ ਨਾ ਸੋਚੋ, ਕਦੇ ਵੀ ਇਹ ਨਾ ਸੋਚੋ ਵੀ ਮੇਰੇ ਦਿਨ ਨਹੀਂ ਬਦਲਣੇ, ਜ਼ਰੂਰ ਬਦਲਣਗੇ, ਕਿਉਂਕਿ ਜੇ ਰਾਤ ਆਈ ਹੈ ਤਾਂ ਸਵੇਰਾ ਵੀ ਆਉਣਾ, ਜੇ ਸਵੇਰਾ ਆਇਆ ਤਾਂ ਰਾਤ ਵੀ ਆਉਣੀ ਓ ਆਉਣੀ ਹੈ। ਮੇਰਾ ਯਕੀਨ ਮੰਨਿਓ ਇੱਕ ਸੌ ਇੱਕ ਪਰਸੈਂਟ ਮੈਂ ਯਕੀਨ ਵਾਹਿਗੁਰੂ ਜੀ ਤੇ ਕਰਕੇ ਤੁਹਾਡੇ ਨਾਲ ਕਹਿ ਰਹੀ ਹਾਂ ਕਿ ਜਦੋਂ ਵੀ ਤੁਸੀਂ ਹਨਾ ਮੰਗੋਗੇ ਵਾਹਿਗੁਰੂ ਜੀ ਤੋਂ, ਤੁਹਾਡੀ ਉਹ ਮੰਗ ਜ਼ਰੂਰ ਪੂਰੀ ਹੋਊਗੀ, ਪਰ ਉਹਦੇ ਵਾਸਤੇ ਤੁਹਾਨੂੰ ਵੀ ਥੋੜੀ ਜਿਹੀ ਮਿਹਨਤ ਕਰਨੀ ਪਊਗੀ। ਕਿਉਂਕਿ ਮੈਂ ਜਦੋਂ ਵੀ ਵਾਹਿਗੁਰੂ ਜੀ ਤੋਂ ਕੁਝ ਵੀ ਮੰਗਿਆ ਤਾਂ ਉਹ ਹਨਾ, ਕਿਉਂਕਿ ਹੁੰਦਾ ਜਦੋਂ ਆਪਾਂ ਨੂੰ ਕਿਸੇ ਚੀਜ਼ ਦੀ ਭੁੱਖ ਹੁੰਦੀ ਹੈ ਨਾ, ਆਪਾਂ ਉਹ ਬਾਰ-ਬਾਰ ਬਾਰ-ਬਾਰ ਮੰਗਦੇ ਆ। ਕਹਿੰਦੇ ਨੇ ਕਹਿੰਦੇ ਪਰਮਾਤਮਾ ਨਾ ਦਿਨ ਦੇ ਵਿੱਚ ਤੁਹਾਡੀ ਇੱਕ ਵਿਸ਼ ਜ਼ਰੂਰ ਪੂਰੀ ਕਰਦਾ, ਪਰ ਆਪਣੀ ਮੰਗ ਕੀ ਹੁੰਦੀ, ਆਪਾਂ ਸਾਰਾ ਦਿਨ ਬਸ ਗਾਲਾਂ ਤੇ ਨੈਗੇਟਿਵ ਹੀ ਸੋਚੀ ਜਾਣਾ, ਨਹੀਂ ਮੈਂ ਤਾਂ ਬਸ ਹੁਣ ਮਰ ਗਿਆ ਜੀ, ਮੇਰੇ ਨਹੀਂ ਹੁਣ ਇਹ ਹੁੰਦਾ ਕੁਛ, ਜੇ ਮੈਂ ਕੁਛ ਨਹੀਂ ਕਰ ਸਕਦਾ, ਮੈਂ ਤਾਂ ਏਦਾਂ ਵੀ। ਇਹ ਚੀਜ਼ ਜਦੋਂ ਆਪਾਂ ਕਰੀ ਜਾਂਦੇ ਹਾਂ ਨਾ, ਫਿਰ ਉਦਾਂ ਦੇ ਹੀ ਆਪਾਂ ਬਣ ਜਾਂਦੇ ਹਾਂ। ਹਮੇਸ਼ਾ ਪੋਜ਼ੀਟਿਵ ਸੋਚੋ, ਸੋਚੋ ਕਿ ਵਾਹਿਗੁਰੂ ਜੀ ਮੇਰੇ ਅੰਗ ਸੰਗ ਸਹਾਈ ਨੇ, ਜਿਹੜਾ ਮੇਰਾ ਮਾੜਾ ਸਮਾਂ ਸੀ ਉਹ ਲੰਘਣ ਵਾਲਾ ਹੈ ਤੇ ਵਾਹਿਗੁਰੂ ਜੀ ਮੇਰੇ ਘਰ ਵਿੱਚ ਖੁਸ਼ੀਆਂ ਖੇੜੇ ਤੇ ਮੇਰੇ ਘਰ ਵਿੱਚ ਪਿਆਰ ਇਤਫਾਕ ਲੈ ਕੇ ਆਉਣਗੇ।
ਅੱਜ ਮੈਂ ਤੁਹਾਡੇ ਨਾਲ ਆਪਣੇ ਜੀਵਨ ਦੀ ਉਹ ਚੀਜ਼ਾਂ ਸਾਂਝੀਆਂ ਕਰਨ ਲੱਗੀ ਹਾਂ ਜਿਨ੍ਹਾਂ ਨੂੰ ਸੁਣ ਕੇ ਤੁਹਾਡੇ ਮਨ ਦੇ ਵਿੱਚ ਵਾਹਿਗੁਰੂ ਜੀ ਦੇ ਪ੍ਰਤੀ ਹੋਰ ਵੀ ਵਿਸ਼ਵਾਸ ਪੈਦਾ ਹੋ ਜਾਵੇਗਾ। ਜਦੋਂ ਵੀ ਮੇਰਾ ਮਨ ਉਦਾਸ ਹੁੰਦਾ ਜਾਂ ਦੁਖੀ ਹੁੰਦਾ ਜਾਂ ਮੈਨੂੰ ਹੁੰਦਾ ਵੀ ਹੈ ਨਾ ਕੋਈ ਮੈਨੂੰ ਚੀਜ਼ ਆਹ ਮਿਲੇ, ਦੇਖੋ ਕਹਿੰਦੇ ਹੁੰਦੇ ਨੇ, ਕਹਿੰਦੇ ਆਰਾਧਨਾ ਤਾਂ ਕਰਨੀ ਓ ਪੈਂਦੀ ਹੈ, ਤਪੱਸਿਆ। ਹੁਣ ਜਿਹੜੇ ਐਡੇ ਐਡੇ ਰਿਸ਼ੀ ਮੁਨੀ ਹੋਏ ਨੇ ਹਨਾ, ਉਹਨਾਂ ਨੇ ਬਹੁਤ ਤਪੱਸਿਆ ਕੀਤੀਆਂ ਨੇਗੀਆਂ। ਤੁਸੀਂ ਗੁਰੂ ਸਾਹਿਬ ਜੀ ਦੀਆਂ ਵੀ ਹਨਾ ਸਾਖੀਆਂ ਸੁਣੀਆਂ ਨੇ ਕਿ ਗੁਰੂ ਸਾਹਿਬ ਜੀ ਨੇ ਹਨਾ ਕਿੰਨਾ ਕਿੰਨਾ ਟਾਈਮ ਭਗਤੀ ਦੇ ਵਿੱਚ ਕੱਢਿਆ ਹੈਗਾ। ਤੇ ਬਾਕੀ ਤੁਸੀਂ ਹਨਾ ਆਪਣੇ ਭਿੰਡਰਾਂ ਵਾਲੇ ਸੰਤਾਂ ਬਾਰੇ ਵੀ ਸੁਣਿਆ ਹੋਣਾ ਹਨਾ, ਉਹ ਆਪਣੇ ਖੇਤ ਦੇ ਕਹਿੰਦੇ ਕੋਠੇ ਦੇ ਵਿੱਚ ਵੀ ਗੁਰੂ ਸਾਹਿਬ ਜੀ ਨੂੰ ਪ੍ਰਕਾਸ਼ ਕਰਕੇ ਰੱਖਦੇ ਹੁੰਦੇ ਸੀ। ਜਦੋਂ ਵੀ ਉਹਨਾਂ ਨੂੰ ਟਾਈਮ ਲੱਗਦਾ ਸੀ ਉਹ ਪਾਠ ਕਰਦੇ ਸੀ ਹਨਾ, ਸੁਖਮਨੀ ਸਾਹਿਬ ਜੀ ਦੇ ਪਾਠ, ਜਪਜੀ ਸਾਹਿਬ ਜੀ ਦੇ ਪਾਠ ਉਹ ਮੂੰਹ ਜ਼ਬਾਨੀ ਕਰਦੇ। ਤਾਂਹੀਓ ਇਦਾਂ ਦੀਆਂ ਹਨਾ ਚੜ੍ਹਦੀ ਕਲਾ ਵਾਲੇ ਹਨਾ ਉਹਨਾਂ ਦੇ ਅੰਦਰ ਜਜ਼ਬੇ ਪੈਦਾ ਹੁੰਦੇ ਸੀ। ਜਿਹੜਾ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ ਨਾ, ਵਾਹਿਗੁਰੂ ਜੀ ਦੀਆਂ ਜਿਹੜੀਆਂ ਕਹਿੰਦੇ ਪ੍ਰਤੱਖ ਤੇ ਅਪ੍ਰਤੱਖ, ਜਿਵੇਂ ਕਿ ਆਕਾਸ਼ੀ ਫੌਜਾਂ ਹੁੰਦੀਆਂ ਨੇ ਜਿਹੜੀਆਂ ਕਿ ਆਪਾਂ ਨੂੰ ਨਹੀਂ ਦਿਖਾਈ ਦਿੰਦੀਆਂ ਹਨਾ। ਆਮ ਤੁਸੀਂ ਅਕਸਰ ਸੁਣਿਆ ਹੋਣਾ ਹਨਾ ਵੀ ਦੇਖੀ ਲੈ ਉਹ ਤਾਂ ਨਾਮ ਜਪਦੇ ਆ, ਕਹਿੰਦੇ ਹੁੰਦੇ ਨੇ ਵੀ ਉਹਦੇ ਤਾਂ ਨਾ ਭੂਤਾਂ ਕੰਮ ਕਰਦੀਆਂ ਨੇ। ਉਹ ਭੂਤਾਂ ਨਹੀਂ ਕੰਮ ਕਰਦੀਆਂ ਹੁੰਦੀਆਂ, ਉਹ ਜਿਹੜੀਆਂ ਗੁਰੂ ਸਾਹਿਬ ਜੀ ਦੀਆਂ ਹਨਾ ਆਕਾਸ਼ੀ ਫੌਜਾਂ ਨੇ, ਆਕਾਸ਼ੀ ਸ਼ਕਤੀਆਂ ਨੇਗੀਆਂ ਹਨਾ, ਉਹ ਜਦੋਂ ਆਪਾਂ ਸਿਮਰਨ ਕਰਦੇ ਆ ਸਾਰੇ ਕਾਰਜ ਉਹ ਕਰਨ ਲੱਗ ਜਾਂਦੀਆਂ ਨੇ। ਤੇ ਸਭ ਤੋਂ ਪਹਿਲਾਂ ਦੇਖੋ, ਜਦੋਂ ਵੀ ਮੈਨੂੰ ਹੁੰਦਾ ਵੀ ਹਾਂ ਮੇਰੀ ਇਹ ਵਾਹਿਗੁਰੂ ਜੀ ਚੀਜ਼ ਪੂਰੀ ਕਰ ਦੇਣ, ਉਸ ਟਾਈਮ ਮੈਂ ਜਿਹੜੇ ਸ਼ਬਦ ਦਾ ਪਾਠ ਕਰਦੀ ਹਾਂ ਮੈਂ ਤੁਹਾਡੇ ਨਾਲ ਉਹ ਸ਼ਬਦ ਅੱਜ ਸਾਂਝਾ ਕਰਨ ਲੱਗੀ ਹਾਂ। ਪਹਿਲਾਂ ਵੀ ਮੈਂ ਤੁਹਾਡੇ ਨਾਲ ਹਨਾ ਇਹ ਬਹੁਤ ਵਾਰੀ ਸ਼ਬਦ ਸਾਂਝਾ ਕੀਤਾ, ਪਰ ਕਈ ਭੈਣ ਭਰਾ ਫਿਰ ਵੀ ਮੈਨੂੰ ਪੁੱਛੀ ਜਾਂਦੇ ਨੇ ਦੀਦੀ ਕਿ ਸਾਡੀ ਇਹ ਮੰਗ ਕਦੋਂ ਪੂਰੀ ਹੋਊਗੀ, ਕਦੋਂ ਪੂਰੀ ਹੋਊਗੀ। ਤੁਸੀਂ ਵਿਸ਼ਵਾਸ ਰੱਖੋ ਪੂਰੀ ਜ਼ਰੂਰ ਹੋਊਗੀ ਹਨਾ, ਕਿਉਂਕਿ ਕਈ ਵਾਰੀ ਹੁੰਦਾ ਵੀ ਆਪਣੇ ਕਰਮਾਂ ਦੇ ਚੱਕਰ ਕਰਕੇ ਕਈ ਵਾਰੀ ਮਹੀਨਾ ਲੱਗ ਜਾਂਦਾ, ਕਈ ਵਾਰੀ ਇਹ ਨਹੀਂ ਹੁੰਦਾ ਵੀ ਆਪਾਂ ਇੱਕੋ ਹੁਣ ਅਰਦਾਸ ਕੀਤੀ ਨਾਲ ਦੀ ਨਾਲ ਹੀ। ਜਿਵੇਂ ਕਿ ਕੱਲ ਮੈਨੂੰ ਇੱਕ ਭੈਣ ਦਾ ਮੈਸੇਜ ਆਇਆ, ਕਹਿੰਦੀ ਦੀਦੀ ਮੈਂ ਤੁਹਾਡੀ ਵੀਡੀਓ ਦੇਖ ਕੇ ਹਟੀ ਸੀ ਤੇ ਮੈਂ ਅਰਦਾਸ ਕੀਤੀ ਪਾਠ ਕਰਨ ਦੀ, ਕਹਿੰਦੀ ਵੀ ਨਾਲ ਦੀ ਨਾਲ ਜਿਹੜੇ ਮੇਰੇ ਮਨ ਦੀ ਤਮੰਨਾ ਸੀ ਨਾਲ ਦੀ ਨਾਲ ਉਹ ਪੂਰੀ ਹੋ ਗਈ। ਤੇ ਦੇਖੋ ਇਦਾਂ ਦੀਆਂ ਹਨਾ ਚਮਤਕਾਰ ਹੋਣੇ ਵਾਹਿਗੁਰੂ ਜੀ ਦੇ ਘਰ ਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ। ਤਾਂ ਤੁਸੀਂ ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਜਦੋਂ ਉੱਠਦੇ ਹੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਕਿਸੇ ਵੀ ਤੁਹਾਡਾ ਸਰੀਰ ਵੱਲੋਂ ਤੁਸੀਂ ਦੁਖੀ ਹੋ, ਤੁਸੀਂ ਪੈਸੇ ਵੱਲੋਂ ਦੁਖੀ ਹੋ, ਤੁਸੀਂ ਪਰਿਵਾਰ ਵੱਲੋਂ ਦੁਖੀ ਹੋ, ਤੁਸੀਂ ਨਸ਼ਿਆਂ ਵੱਲੋਂ ਦੁਖੀ ਹੋ ਨਾ, ਕਿਉਂਕਿ ਆਪਾਂ ਸ਼ੁਕਰਾਨਾ ਕਰਨਾ ਛੱਡਤਾ। ਉਸ ਟਾਈਮ ਉੱਠ ਕੇ ਤੁਸੀਂ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਰਾਤ ਤੁਸੀਂ ਲੰਘਾਈ ਹੈ, ਸੁੱਖਾਂ ਦੀ ਲੰਘਾਈ ਹੈ ਪਿਤਾ ਜੀ, ਦਿਨ ਚੜ੍ਹਿਆ, ਕਿਰਪਾ ਕਰਨੀ ਮੇਰੇ ਦੁੱਖਾਂ ਦਾ ਨਾਸ ਕਰਕੇ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਆਪਣੇ ਤੇ ਭਰੋਸਾ ਬਣਾਓ ਪਿਤਾ ਜੀ, ਕਿਰਪਾ ਕਰੋ ਮੇਰੇ ਜੋ ਵੀ ਮਾੜੇ ਕਰਮ ਨੇ ਉਹਨਾਂ ਨੂੰ ਕੱਟ ਕੇ ਮੇਰੇ ਨੂੰ ਖੁਸ਼ੀਆਂ ਖੇੜੇ ਬਖਸ਼ੋ, ਮੇਰੇ ਘਰ ਦੇ ਵਿੱਚ ਪਿਆਰ ਇਤਫਾਕ ਬਖਸ਼ੋ ਵਾਹਿਗੁਰੂ ਜੀ, ਨਸ਼ਿਆਂ ਤੋਂ ਮੁੜ ਕੇ ਗੁਰਸਿੱਖ ਬਣ ਜਾਈਏ। ਜਦੋਂ ਤੁਸੀਂ ਹਰ ਰੋਜ਼ ਹਨਾ ਸਵੇਰੇ ਉੱਠ ਕੇ ਇਹ ਅਰਦਾਸ ਕਰੋਗੇ ਤਾਂ ਦੇਖਿਓ ਤੁਹਾਡੇ ਜਿਹੜੇ ਮਾੜੇ ਕਰਮ ਨੇ ਉਹ ਕਿਵੇਂ ਕੱਟ ਕੇ ਚੰਗੇ ਕਰਮਾਂ ਦੇ ਵਿੱਚ ਬਦਲਣ ਲੱਗ ਜਾਣਗੇ।
ਦੇਖੋ, ਕੋਈ ਵੀ ਇੱਕ ਸ਼ਬਦ ਤੁਸੀਂ ਜਿਵੇਂ ਚਾਹੇ ਜਪਜੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਓ, ਚਾਹੇ ਸੁਖਮਨੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਓ, ਹਨਾ, ਜਾਂ ਤੁਸੀਂ ਵਾਹਿਗੁਰੂ ਗੁਰਮੰਤਰ ਕਰ ਲਓ, ਜਾਂ ਤੁਸੀਂ ਮੂਲ ਮੰਤਰ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਓ, ਹਨਾ, ਜਾਂ ਫਿਰ ਤੁਹਾਨੂੰ ਮੈਂ ਦੱਸਦੀ ਹਾਂ ਜਿਹੜਾ ਕਿ ਮੈਂ ਸ਼ਬਦ, ਹਨਾ, ਵੈਸੇ ਮੈਂ ਹਰ ਟਾਈਮ ਹੀ ਉਸ ਸ਼ਬਦ ਨੂੰ ਆਰਾਧਨ ਕਰਦੀ ਰਹਿੰਦੀ ਹਾਂ, ਕਿਉਂਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਵਾਹਿਗੁਰੂ ਜੀ ਆਪਣੇ ਨਾਲ ਜੋੜ ਕੇ ਰੱਖਣ, ਬਸ ਇਹੀ ਅਰਦਾਸ ਹੈਗੀ। ਉਹ ਸ਼ਬਦ ਹੈ ਦੱਖਣੀ ਮਹੱਲਾ ਪੰਜਵਾਂ ਪੌੜੀ। ਜਾਂ ਤੂੰ ਮੇਰੇ ਬਲ ਹੈ ਤਾਂ ਕਿਆ ਮੋਹਿ ਸੰਦਾ, ਤੁਧ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ, ਲੱਖਮੀ ਤੋਟ ਨਾ ਆਵਈ ਖਾਈ ਖਰਚ ਰਹੰਦਾ, ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ, ਬੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੈ ਮੰਦਾ, ਲੇਖਾ ਕੋਈ ਨ ਪੁੱਛਈ ਜਾਂ ਹਰ ਬਖਸ਼ੰਦਾ, ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਬਿੰਦਾ, ਸਭੇ ਕਾਜ ਸਵਾਰੀਐ ਜਾਂ ਤੁਧ ਪਾਵੰਦਾ। ਵਾਹਿਗੁਰੂ ਵਾਹਿਗੁਰੂ। ਜਦੋਂ ਬਾਰ-ਬਾਰ ਬਾਰ-ਬਾਰ ਆਪਾਂ ਵਾਹਿਗੁਰੂ ਜੀ ਅੱਗੇ ਇਹ ਅਰਦਾਸ ਕਰਾਂਗੇ ਨਾ, ਤਾਂ ਤੁਹਾਨੂੰ ਧਨ ਦੌਲਤ, ਤੁਹਾਡੇ ਜਿੰਨੇ ਵੀ ਮੁਕੱਦਮੇ, ਸ਼ਤਰੂਪਣ ਹੁੰਦਾ ਵੀ ਹਨਾ ਮੇਰੇ ਤੇ ਕੋਈ ਕੀਤਾ ਕਰਾਇਆ ਨਾ ਹੋਵੇ, ਦੇਖੋ ਉਹ ਸਾਰੀਆਂ ਚੀਜ਼ਾਂ ਨੂੰ ਵਾਹਿਗੁਰੂ ਜੀ ਖੁਦ ਖਤਮ ਕਰਨਗੇ। ਕਿਉਂਕਿ ਜਦੋਂ ਤੁਸੀਂ ਆਪਦੇ ਅਫਸਰ, ਡਾਕਟਰ, ਵਕੀਲ ਵਾਹਿਗੁਰੂ ਜੀ ਨੂੰ ਬਣਾ ਲਿਆ ਨਾ, ਤਾਂ ਦੇਖਿਓ ਤੁਹਾਡੇ ਕਿਵੇਂ ਖੁਸ਼ੀਆਂ ਖੇੜੇ। ਜਿਹੜੀ ਤੁਸੀਂ ਸੋਚੋਗੇ, ਜਿਹੜੀ ਤੁਹਾਨੂੰ ਇਹ ਲੱਗਦਾ ਵੀ ਸਾਡੀ ਇਹ ਕਦੇ ਹੋ ਨਹੀਂ ਸਕਦੀ, ਉਹ ਵੀ ਤੁਹਾਡੀਆਂ ਹੋਣਗੀਆਂ। ਦੇਖੋ, ਕਈ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਦੀਦੀ ਅਸੀਂ ਨਾ ਬਹੁਤ ਸਿਮਰਨ ਕੀਤਾ, ਪਾਠ ਕੀਤਾ, ਪਰ ਸਾਡੀ ਆਹ ਚੀਜ਼ ਜਿਹੜੀ ਪੂਰੀ ਨਹੀਂ ਹੋਈ, ਹੈ ਨਾ। ਦੇਖੋ, ਸਭ ਤੋਂ ਪਹਿਲਾਂ ਕਈ ਵਾਰੀ ਨਾ ਹੁੰਦਾ ਵੀ ਆਪਣੇ ਨਾ ਮੰਗਣ ਦੇ ਵਿੱਚ ਉਹੀ ਗੱਲ ਹੋ ਜਾਂਦੀ ਹੈ ਵੀ ਕਈ ਵਾਰੀ ਆਪਾਂ ਨਾ ਜਦੋਂ ਮੰਗਦੇ ਆ ਉਦੋਂ ਵੀ ਆਪਣੀ ਨਾ ਕਈ ਵਾਰੀ ਬੁੱਧੀ ਇੱਧਰ ਉੱਧਰ ਹੁੰਦੀ ਹੈ ਵੀ ਹਾਂ ਮੇਰਾ ਪਿਓ ਹੈਗਾ, ਮੇਰੇ ਭਰਾ ਹੈਗਾ, ਮੇਰਾ ਪਤੀ ਹੈਗਾ, ਜੋ ਕੋਈ ਵੀ ਇਦਾਂ ਹਨਾ। ਤਾਂ ਉਸ ਟਾਈਮ ਜਦੋਂ ਵੀ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ ਨਾ, ਕਿਸੇ ਦਾ ਭਰੋਸਾ ਨਾ ਤੱਕੋ, ਕਿਉਂਕਿ ਮਾਂ-ਬਾਪ ਵੀ ਅਗਰ ਤੁਹਾਨੂੰ ਦੇ ਦੇਣਗੇ ਤਾਂ ਉਹਨਾਂ ਨੇ ਵੀ ਇੱਕ ਦਿਨ ਤੁਹਾਨੂੰ ਮਿਹਣਾ ਦੇ ਦੇਣਾ। ਪਰ ਉਹ ਅਕਾਲ ਪੁਰਖ ਜਦੋਂ ਤੁਹਾਨੂੰ ਦੇਵੇਗਾ ਨਾ, ਤਾਂ ਤੁਹਾਨੂੰ ਮਿਹਣਾ ਨਹੀਂ ਦੇਵੇਗਾ। ਉਹ ਤੁਹਾਡੀ ਔਗਣ ਨਹੀਂ ਦੇਖੇਗਾ, ਤੁਹਾਨੂੰ ਆਪਦਾ ਬੱਚਾ ਸਮਝ ਕੇ ਦੇਵੇਗਾ। ਸਭ ਤੋਂ ਪਹਿਲੀ ਗੱਲ, ਕਦੇ ਵੀ ਤੁਹਾਡਾ ਕੋਈ ਵੀ ਕਾਰਜ ਸਿੱਧ ਨਾ ਹੋ ਰਿਹਾ ਹੋਵੇ, ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ, ਕੇਸੀ ਇਸ਼ਨਾਨ ਕਰਨਾ ਹੈ। ਕੇਸੀ ਇਸ਼ਨਾਨ ਕਰਕੇ ਥੋੜਾ ਜਿਹਾ ਦੇਸੀ ਘਿਓ ਦਾ ਪ੍ਰਸ਼ਾਦ ਸਜਾ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਉਹ ਪ੍ਰਸਾਦ ਨੂੰ ਕਿਸੇ ਸੁੱਚੀ ਜਗ੍ਹਾ ਤੇ ਰੱਖ ਕੇ, ਚਾਹੇ ਜਿੱਥੇ ਤੁਸੀਂ ਜੋਤ ਧੂਪ ਕਰਦੇ ਹੋ, ਪਾਠ ਕਰਦੇ ਹੋ, ਉਸ ਜਗ੍ਹਾ ਤੇ ਤੁਸੀਂ ਨੇ ਰੱਖ ਲੈਣਾ। ਦੇਖੋ, ਪ੍ਰਸਾਦ ਸਜਾਉਣ ਵੇਲੇ ਬੋਲਣਾ ਨਹੀਂ ਹੈਗਾ। ਉਸ ਟਾਈਮ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਤੁਹਾਨੂੰ ਆਉਂਦਾ ਤਾਂ ਤੁਸੀਂ ਮੂੰਹ ਜ਼ਬਾਨੀ ਉਹ ਕਰ ਲਓ, ਚੌਪਈ ਸਾਹਿਬ ਆਉਂਦਾ ਵਾਹਿਗੁਰੂ ਵਾਹਿਗੁਰੂ ਕਰ ਲਓ, ਨਹੀਂ ਤੁਸੀਂ ਮੂਲ ਮੰਤਰ ਸਾਹਿਬ ਜੀ ਦਾ ਪਾਠ ਕਰੋ। ਬੋਲਣਾ ਨਹੀਂ ਜਿੰਨਾ ਚਿਰ ਤੁਸੀਂ ਪ੍ਰਸ਼ਾਦ ਸ਼ੁਰੂ ਕਰਨ ਤੋਂ ਲੈ ਕੇ ਬਣਾ ਕੇ ਰੱਖ ਨਹੀਂ ਦਿੰਦੇ ਹੈਗੇ। ਉਸ ਤੋਂ ਬਾਅਦ ਫਿਰ ਤੁਸੀਂ ਨੇ ਚੌਂਕੜਾ ਲਗਾ ਕੇ ਬੈਠਣਾ ਹੈ, ਕੋਲੇ ਸ੍ਰੀ ਸਾਹਿਬ ਰੱਖਣੀ ਹੈ ਤੇ ਗੁਰੂ ਸਾਹਿਬ ਜੀ ਦਾ ਅੱਗੇ ਜਪਜੀ ਸਾਹਿਬ, ਆਨੰਦ ਸਾਹਿਬ ਜੀ ਦਾ ਪੂਰਾ ਪਾਠ ਕਰਨਾ ਹੈਗਾ। ਪਾਠ ਕਰਨ ਤੋਂ ਪਹਿਲਾਂ ਵੀ ਤੁਸੀਂ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ ਮੈਂ ਇਸ ਕਾਰਜ ਲਈ ਅਰਦਾਸ ਕਰਨ ਲੱਗੀ ਹਾਂ, ਕਿਰਪਾ ਕਰਨੀ, ਮੇਰਾ ਪਾਠ ਕਰਦਿਆਂ ਤੋਂ, ਪ੍ਰਸ਼ਾਦ ਸਜਾਉਂਦੇ ਤੋਂ ਬਹੁਤ ਗਲਤੀਆਂ ਹੋ ਜਾਂਦੀਆਂ ਨੇ, ਮਾਫ ਕਰਨਾ।
ਮੇਰੀ ਇਸ ਵਾਹਿਗੁਰੂ ਜੀ ਤਮੰਨਾ ਹੈ, ਇਸ ਕਾਰਜ ਵਾਸਤੇ ਮੈਂ ਇਹ ਪਾਠ ਕਰਨ ਲੱਗੀ ਹਾਂ, ਇਸ ਕਾਰਜ ਨੂੰ ਸੰਪੂਰਨ ਕਰ ਦੇਣਾ ਤੇ ਪਾਠ ਦੇ ਵਿੱਚ ਕੋਈ ਵੀ ਵਿਘਨ ਨਾ ਪਵੇ। ਸੰਪੂਰਨ ਪਾਠ ਕਰਕੇ ਤੁਸੀਂ ਨੇ ਫਿਰ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ। ਉਸ ਭੋਗ ਨੂੰ, ਜਿਵੇਂ ਕਿ ਗੁਰੂ ਘਰ ਤੁਸੀਂ ਦੇਖਿਆ ਹੀ ਹੋਣਾ, ਪ੍ਰਸ਼ਾਦ ਨੂੰ ਭੋਗ ਲਵਾਇਆ ਜਾਂਦਾ ਹੈਗਾ, ਉਸੇ ਤਰੀਕੇ ਨਾਲ ਤੁਸੀਂ ਕਿਰਪਾਨ ਭੇਟਾ ਕਰਕੇ ਉਸ ਪ੍ਰਸ਼ਾਦ ਨੂੰ ਭੋਗ ਲਵਾਉਣਾ ਤੇ ਫਿਰ ਥੋੜਾ ਜਿਹਾ ਜਿਵੇਂ ਗੁਰੂ ਸਾਹਿਬ ਜੀ ਨੂੰ ਆਪਾਂ ਅਲੱਗ ਤੋਂ ਕੱਢ ਕੇ ਰੱਖਦੇ ਹਾਂ ਹਨਾ, ਉਸੇ ਤਰੀਕੇ ਨਾਲ ਕੱਢ ਕੇ ਫਿਰ ਤੁਸੀਂ ਉਸ ਨੂੰ ਵਿੱਚ ਰਲਾ ਲੈਣਾ ਹੈਗਾ। ਫਿਰ ਇਸ ਤਰੀਕੇ ਨਾਲ ਸਾਰੇ ਪਰਿਵਾਰ ਨੂੰ ਬਾਅਦ ਦੇ ਵਿੱਚ ਵਰਤਾਉਣਾ, ਉਸ ਤੋਂ ਪਹਿਲਾਂ ਖੜੇ ਹੋ ਕੇ ਅਰਦਾਸ ਕਰਨੀ ਹੈ। ਜੋ ਵੀ ਤੁਹਾਡਾ ਕਾਰਜ ਹੈ ਉਸ ਦੇ ਲਈ ਤੁਸੀਂ ਨੇ ਖੜੇ ਹੋ ਕੇ ਅਰਦਾਸ ਕਰਨੀ ਹੈ। ਦੇਖੋ, ਇਹ ਮੇਰੀ ਖੁਦ ਦੀ ਜੀਵਨੀ ਹੈਗੀ, ਮੈਂ ਪਹਿਲਾਂ ਵੀ ਬਹੁਤ ਵੀਡੀਓ ਦੇ ਵਿੱਚ ਤੁਹਾਨੂੰ ਇਹ ਚੀਜ਼ ਨੂੰ ਦੱਸਿਆ ਹੈਗਾ ਹਨਾ, ਕਿਉਂਕਿ ਜਦੋਂ ਆਪਾਂ ਹਨਾ ਕਿਸੇ ਵੀ ਕਾਰਜ ਲਈ ਦੇਗ ਸਜਾ ਕੇ ਅਰਦਾਸ ਕਰਦੇ ਆ ਨਾ, ਤਾਂ ਵਾਹਿਗੁਰੂ ਜੀ ਉਸ ਟਾਈਮ ਹਾਜ਼ਰ ਨਾਜ਼ਰ ਹੁੰਦੇ ਨੇ। ਤੁਹਾਨੂੰ ਹਾਜ਼ਰ ਨਾਜ਼ਰ ਸਮਝਣਾ ਪਵੇਗਾ ਹਨਾ। ਕਈ ਵਾਰੀ ਨਾ ਮੇਰੇ ਨਾਲ ਇਦਾਂ ਹੋਇਆਗਾ ਕਿ ਮੈਂ ਹਜੇ ਪ੍ਰਸ਼ਾਦ ਸਜਾ ਕੇ ਅਰਦਾਸ ਕਰ ਹੀ ਰਹੀ ਹੁੰਨੀ ਆ ਤੇ ਜਿਹੜੇ ਕਾਰਜ ਲਈ ਅਰਦਾਸ ਕਰਦੇ ਆ ਨਾ, ਉਹ ਕਾਰਜ ਤੋਂ ਆਪ ਪਤਾ ਹੀ ਨਹੀਂ ਲੱਗਦਾ, ਅਰਦਾਸ ਤੋਂ ਪਹਿਲਾਂ ਵੀ ਪੂਰਾ ਹੋ ਜਾਂਦਾ ਹੈ। ਇਹ ਅੱਜ ਦੀ ਨਹੀਂ ਹੈਗੀ, ਜਦੋਂ ਦਾ ਵੀ ਹੈ ਨਾ ਮੈਨੂੰ ਵਾਹਿਗੁਰੂ ਜੀ ਵੱਲ ਸੋਝੀ ਹੋਈ ਹੈਗੀ ਨਾ, ਇਹ ਮੇਰੀ ਖੁਦ ਦੀ ਜੀਵਨੀ ਹੈ। ਦੇਖੋ, ਮੇਰੀਆਂ ਵੀਡੀਓ ਮੈਨੂੰ ਜਾਣਨ ਵਾਲੇ ਸਾਰੇ ਦੇਖਦੇ, ਕਿਉਂਕਿ ਜਿਸ ਤਰੀਕੇ ਨਾਲ ਮੈਂ ਤੁਹਾਨੂੰ ਆਪਣੀ ਬਾਰੇ ਦੱਸਦੀ ਹਾਂ, ਆਪਣੀ ਜੀਵਨੀ ਬਾਰੇ ਦੱਸਦੀ ਹਾਂ ਹਨਾ, ਇਸ ਤਰੀਕੇ ਨਾਲ ਤੁਹਾਨੂੰ ਕੋਈ ਨਹੀਂ ਦੱਸੇਗਾ ਵੀ ਹਾਂ ਇਹ ਕਾਰਜ ਤੁਸੀਂ ਇਸ ਤਰੀਕੇ ਨਾਲ ਕਰ ਲਓ। ਕਿਉਂਕਿ ਜਦੋਂ ਆਪਾਂ ਵਾਹਿਗੁਰੂ ਜੀ ਦੇ ਹਨਾ ਦੱਸੇ ਹੋਏ ਰਸਤੇ ਤੇ ਚਲਾਉਣੇ ਆ, ਜਦੋਂ ਕਿ ਆਪਾਂ ਕਹਿੰਦੇ ਸਰਬੱਤ ਦਾ ਭਲਾ ਮੰਗਦੇ ਆ, ਤਾਂ ਵਾਹਿਗੁਰੂ ਜੀ ਖੁਦ ਹੀ ਤਰੱਕੀਆਂ ਬਖਸ਼ਦੇ ਨੇ। ਕਿਉਂਕਿ ਜਦੋਂ ਮੈਂ ਚੈਨਲ ਬਣਾਇਆ ਸੀਗਾ ਉਦੋਂ ਪਹਿਲਾਂ ਠੀਕ ਹੈ ਵੀ ਆਪਣੇ ਪਰਿਵਾਰ ਰਿਸ਼ਤੇਦਾਰ ਆਪਾਂ ਨੂੰ ਜਾਣਦੇ ਹੁੰਦੇ ਹੈਗੇ ਹਨਾ, ਪਰ ਪਤਾ ਨਹੀਂ ਵਾਹਿਗੁਰੂ ਜੀ ਨੇ ਕਿਵੇਂ ਹਨਾ ਇਹ ਚੈਨਲ ਬਣਵਾਤਾ। ਤੇ ਮੈਂ ਅਕਸਰ ਕੋਸ਼ਿਸ਼ ਕਰਦੀ ਹਾਂ, ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੇਰਾ ਚੈਨਲ ਕੁਕਿੰਗ ਦਾ ਸੀਗਾ ਇਹ ਹਨਾ, ਜਿਹੜਾ ਜਦੋਂ ਜਦੋਂ ਮੈਂ ਇਹ ਬਣਾਇਆ ਸੀਗਾ, ਪਰ ਪਤਾ ਨਹੀਂ ਕਿਵੇਂ ਵਾਹਿਗੁਰੂ ਜੀ ਨੇ ਇਧਰੋਂ ਇੱਧਰ ਤੁਹਾਡੇ ਪਰਿ ਭੈਣਾਂ ਭਰਾਵਾਂ ਵੱਲ ਹਨਾ ਮੈਨੂੰ ਮੋੜਿਆ। ਅਕਸਰ ਕਹਿੰਦੇ ਨੇ ਵੀ ਜਿਹੜਾ ਵੀ ਆਪਾਂ ਨਾਮ ਜਪਦੇ ਹਾਂ, ਕੋਈ ਵੀ ਆਪਾਂ ਹਨਾ ਪੂਜਾ ਕਰਦੇ ਹਾਂ, ਕੁਝ ਵੀ ਕਰਦੇ ਹਾਂ, ਵੀ ਇਹਨੂੰ ਹਨਾ ਦੱਸੀਦਾ ਨਹੀਂ ਹੁੰਦਾ, ਕਿਉਂਕਿ ਦੱਸਣ ਦੇ ਨਾਲ ਨਾ ਆਪਣੀ ਜਿਹੜੀ ਪਾਠ ਦੀ ਲਾ ਲਓ ਵੀ ਪੂਜਾ ਦੀ ਲਾ ਲਓ ਹਨਾ, ਕਹਿੰਦੇ ਸ਼ਕਤੀ ਹੈ ਜਿਹੜੀ ਉਹ ਘਟਦੀ ਹੈ। ਪਰ ਮੇਰੇ ਪ੍ਰਮਾਤਮਾ ਜੀ ਨੇ ਕਿਹਾ, ਕਹਿੰਦੇ ਗੁਣ ਵੰਡੋ ਹਨਾ, ਆਪਣੇ ਭੈਣ ਭਰਾਵਾਂ ਨੂੰ ਬਾਣੀ ਦੇ ਨਾਲ ਜੋੜੋ ਤਾਂ ਉਹ ਪ੍ਰਮਾਤਮਾ ਖੁਸ਼ ਹੋ ਕੇ ਤੁਹਾਨੂੰ ਉਸ ਤੋਂ ਵੀ ਜ਼ਿਆਦਾ ਦਿੰਦਾ ਹੈ। ਸਿੱਖ ਦਾ ਤਾਂ ਪਹਿਲਾ ਧਰਮ ਹੈ ਕਹਿੰਦੇ ਸਰਬੱਤ ਦਾ ਭਲਾ ਮੰਗਣਾ। ਦੇਖੋ, ਮੈਂ ਕੋਈ ਐਡੀ ਹੈ ਨਾ ਬ੍ਰਹਮ ਗਿਆਨੀ ਨਹੀਂ ਹੈਗੀ, ਮੈਂ ਕੋਈ ਐਡੀ ਗੁਰਸਿੱਖ ਵੀ ਨਹੀਂ ਹੈਗੀ, ਮੈਂ ਤੁਹਾਡੇ ਵਰਗੀ ਇੱਕ ਆਮ ਭੈਣ ਆ ਤੁਹਾਡੀ ਹੈ ਨਾ। ਬਸ ਜੋ ਵਾਹਿਗੁਰੂ ਜੀ ਨੇ ਸੋਝੀ ਬਖਸ਼ੀ ਹੈ, ਜੋ ਮੈਨੂੰ ਵਾਹਿਗੁਰੂ ਜੀ ਨੇ ਦਿੱਤਾ ਹੈ, ਮੈਂ ਉਹੀ ਤੁਹਾਡੇ ਨਾਲ ਸਾਂਝਾ ਕਰਦੀ ਹਾਂ ਕਿ ਕਿਉਂਕਿ ਕਲਯੁਗ ਦਾ ਸਮਾਂ ਅਜਿਹਾ ਹੈਗਾ ਕਿ ਆਪਾਂ ਬਹੁਤ ਭਟਕ ਰਹੇ ਹਾਂ, ਕਿਉਂਕਿ ਆਪਾਂ ਦੁਖੀ ਹੀ ਇੰਨੇ ਆ। ਦੁਖੀ ਹੋਣ ਦਾ ਮੇਨ ਕਾਰਨ ਕੀ ਹੈ? ਆਪਾਂ ਗੁਰਬਾਣੀ ਨਾਲੋਂ ਟੁੱਟੇ ਹੋਏ ਹਾਂ। ਵਾਹਿਗੁਰੂ ਜੀ ਤੇ ਵਿਸ਼ਵਾਸ ਰੱਖੋ, ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਸਮਝੋ। ਸ਼ਾਮ ਨੂੰ ਹਨਾ ਆਪਣਾ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰਕੇ ਸੌਵੋ ਤਾਂ ਕੋਈ ਵੀ ਬੁਰੀ ਸ਼ਕਤੀ, ਚੋਰ ਉਚੱਕਾ ਤੁਹਾਡੇ ਘਰ ਹਨਾ ਪ੍ਰਵੇਸ਼ ਨਹੀਂ ਕਰ ਸਕਦਾ, ਕਿਉਂਕਿ ਇਸ ਦੇ ਨਾਲ ਵਾਹਿਗੁਰੂ ਜੀ ਦੀ ਸਿਮਰਨ ਦਾ ਪਹਿਰਾ ਲੱਗਦਾ ਹੈਗਾ।
ਤੁਸੀਂ ਆਪਣਾ ਹਨਾ ਨਿਤਨੇਮ ਬਣਾਓ ਕਿ ਸਵੇਰੇ ਜਪਜੀ ਸਾਹਿਬ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਤੇ ਰੱਖਿਆ ਜੀ ਸ਼ਬਦਾਂ ਦੇ ਪਾਠ ਮੈਂ ਕਰਨੇ ਹੀ ਕਰਨੇ ਨੇ। ਤਾਂ ਦੇਖਿਓ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਕਿਸ ਤਰੀਕੇ ਨਾਲ ਤੁਹਾਡੇ ਜਿਹੜੇ ਘਰ ਦਾ ਮਾਹੌਲ ਹੈ ਉਹ ਬਦਲਣ ਲੱਗ ਗਿਆ ਹਨਾ, ਕਿਸ ਤਰੀਕੇ ਨਾਲ ਤੁਹਾਡੀਆਂ ਜਿਹੜੀਆਂ ਦੁੱਖ ਨੇ, ਤਕਲੀਫਾਂ ਨੇ ਉਹ ਦੂਰ ਹੋਣਗੀਆਂ। ਤੇ ਦੇਖੋ ਵਿਸ਼ਵਾਸ ਦੀ ਗੱਲ ਹੈ ਸਾਰੀ। ਕਹਿਣ ਦਾ ਭਾਵ ਹੈ ਮੇਰਾ ਅੱਜ ਦੀ ਮੇਰੀ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ, ਕਿਉਂਕਿ ਬਹੁਤ ਭੈਣਾਂ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਭੈਣੇ ਸਾਡੀ ਜ਼ਿੰਦਗੀ ਦੇ ਵਿੱਚੋਂ ਦੁੱਖ ਨਹੀਂ ਜਾ ਰਹੇ। ਦੁੱਖ ਨਾ ਜਾਣ ਦਾ ਕਾਰਨ ਇਹੀ ਹੈ ਕਿ ਆਪਾਂ ਵਾਹਿਗੁਰੂ ਜੀ ਤੇ ਭਰੋਸਾ ਨਹੀਂ ਕਰ ਰਹੇ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈਗੀ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ ਤੇ ਅੱਗੇ ਅੱਗੇ ਸ਼ੇਅਰ ਜ਼ਰੂਰ ਕਰਨਾ। ਤੇ ਜਿਹੜੇ ਸ਼ਬਦ ਦਾ ਮੈਂ ਤੁਹਾਨੂੰ ਦੱਸਿਆ ਵੀ ਮੈਂ ਖੁਦ ਆਰਾਧਨ ਕਰਦੀ ਹਾਂ, ਮੈਂ ਪਾਠ ਕਰਦੀ ਹਾਂ ਨਾ, ਜਿਵੇਂ ਕਿ ਕਿਸੇ ਵੀ ਚੀਜ਼ ਦਾ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਤਾਂ ਉਹਦੇ ਵਾਸਤੇ ਤੁਹਾਨੂੰ ਤਪੱਸਿਆ ਤਾਂ ਜ਼ਰੂਰ ਕਰਨੀ ਓ ਪੈਣੀ ਹੈਗੀ। ਤਾਂ ਦੇਖੋ ਤੁਸੀਂ ਕੋਈ ਵੀ ਸ਼ਬਦ ਹੈ ਨਾ ਸ਼ੁਰੂ ਕਰ ਲਓ, ਉਹਨੂੰ ਲਗਾਤਾਰ ਤੁਸੀਂ ਸਵਾ ਮਹੀਨਾ ਇਕਤਾਲੀ ਦਿਨ ਲਗਾਤਾਰ ਕਰਨਾ, ਫਿਰ ਦੇਖਿਓ ਤੁਸੀਂ ਚਮਤਕਾਰ ਉਸ ਚੀਜ਼ ਦਾ ਹਨਾ, ਤੇ ਕਿਵੇਂ ਵਾਹਿਗੁਰੂ ਜੀ ਤੁਹਾਡੇ ਬੇੜੇ ਪਾਰ ਲੰਘਾਉਂਦੇ ਹੈਗੇ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਇਹ ਸ਼ਬਦ ਨੂੰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦੂੰਗੀ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।